Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਪੰਜਾਬੀ ਗਾਇਕ Khan saab ਦੇ ਉੱਪਰ ਦੁੱਖਾਂ ਦਾ ਪਹਾੜ ਇੱਕ ਵਾਰ ਫਿਰ ਤੋਂ ਟੁੱਟ ਚੁੱਕਿਆ ਹੈ, ਕਿਉਂਕਿ ਅੰਮੀ ਦੇ ਜਾਣ ਤੋਂ ਬਾਅਦ ਹੁਣ ਅੱਬੂ ਵੀ Khan saab ਦਾ ਸਾਥ ਛੱਡ ਕੇ ਉਹਨਾਂ ਤੋਂ ਹਮੇਸ਼ਾ ਹਮੇਸ਼ਾ ਦੇ ਲਈ ਦੂਰ ਹੋ ਚੁੱਕੇ ਨੇ। ਬੀਤੇ ਦਿਨੀ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ, ਜਿਸ ਕਾਰਨ Khan saab ਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਣਾ ਹੈ। ਅੱਜ ਉਹਨਾਂ ਦੇ ਜੱਦੀ ਪਿੰਡ ਪਹੁੰਚ ਚੁੱਕੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਪੂਰਾ ਦਾ ਪੂਰਾ ਪਰਿਵਾਰ ਇਸ ਵੇਲੇ ਦੁੱਖ ਦੀ ਘੜੀ ਦੇ ਵਿੱਚ ਹੈ। ਮਸ਼ਹੂਰ ਪੰਜਾਬੀ ਗਾਇਕ Khan saab ਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ। ਦਿਲ ਦਾ ਦੌਰਾ ਪੈਣ ਕਾਰਨ ਬੀਤੇ ਦਿਨੀ ਉਹ ਇਸ ਫਾਨੀ ਸੰਸਾਰ ਨੂੰ ਸਦਾ ਸਦਾ ਦੇ ਲਈ ਅਲਵਿਦਾ ਆਖ ਚੁੱਕੇ ਨੇ। ਹਾਲੇ ਕੁਝ ਦਿਨ ਪਹਿਲਾਂ ਹੀ Khan saab ਦੀ ਅੰਮੀ ਜਾਨ ਦਾ ਦੇਹਾਂਤ ਹੋਇਆ ਸੀ। Khan saab ਦੀ ਮਾਂ ਸਾਲਮਾ ਪ੍ਰਵੀਨ ਦਾ ਦੇਹਾਂਤ ਜੋ ਕਿ 25 ਸਤੰਬਰ ਨੂੰ ਹੋਇਆ ਸੀ ਤੇ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹ ਜੇਰੇ ਇਲਾਜ ਸਨ। ਗਾਇਕ ਦੀ ਮਾਂ ਸਲਮਾ ਪ੍ਰਵੀਨ ਲੰਬੇ ਸਮੇਂ ਤੋਂ ਬਿਮਾਰ ਚੱਲਦੇ ਪਏ ਸੀ ਤੇ ਡਾਕਟਰਾਂ ਦੀ ਨਿਗਰਾਨੀ ਹੇਠ ਉਹਨਾਂ ਦਾ ਇਲਾਜ ਚੱਲਦਾ ਪਿਆ ਸੀ। ਲਗਾਤਾਰ ਇਲਾਜ ਦੇ ਬਾਵਜੂਦ ਵੀ ਉਹਨਾਂ ਦੀ ਹਾਲਤ ਵਿੱਚ ਕੋਈ ਵੀ ਸੁਧਾਰ ਨਜ਼ਰ ਨਹੀਂ ਆਉਂਦਾ ਪਿਆ ਸੀ ਤੇ ਮਾਂ ਦੇ ਦੇਹਾਂਤ ਸਮੇਂ ਗਾਇਕ Khan saab ਇੱਕ ਸ਼ੋਅ ਵਾਸਤੇ ਕੈਨੇਡਾ ਵਿੱਚ ਸਨ ਤੇ ਉਹਨਾਂ ਦੀ ਮਾਂ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਉਹ ਆਪਣਾ ਸ਼ੋਅ ਰੱਦ ਕਰਕੇ ਪੰਜਾਬ ਵਾਪਸ ਆਏ ਸੀ ਤੇ ਉਹਨਾਂ ਦੀ ਮਾਂ ਸਲਮਾ ਪ੍ਰਵੀਨ ਨੂੰ ਪੁੱਤਰ Khan saab ਦੇ ਆਉਣ ਤੋਂ ਬਾਅਦ ਕਪੂਰਥਲਾ ਦੇ ਜੱਦੀ ਪਿੰਡ ਭੰਗਲ ਦੋਨਾ ਵਿੱਚ ਦਫਨਾਇਆ ਗਿਆ ਸੀ। ਜੋ ਲੋਕ ਸਲਮਾ ਪ੍ਰਵੀਨ ਨੂੰ ਜਾਣਦੇ ਸਨ, ਉਹਨਾਂ ਦਾ ਕਹਿਣਾ ਸੀ ਕਿ ਉਹ ਬਹੁਤ ਧਾਰਮਿਕ ਤੇ ਮਿਲਣ ਵਰਤਣ ਵਾਲੀ ਔਰਤ ਸੀ। ਪਰ ਇੱਕ ਵਾਰ ਫਿਰ ਤੋਂ ਦੁੱਖਾਂ ਦਾ ਪਹਾੜ ਟੁੱਟਿਆ ਹੈ Khan saab ਦੇ ਉੱਪਰ, ਕਿਉਂਕਿ ਅੰਮੀ ਤੋਂ ਬਾਅਦ ਹੁਣ ਜਿਹੜੇ Khan saab ਦੇ ਪਿਤਾ ਨੇ ਉਹ ਵੀ ਇਸ ਫਾਨੀ ਸੰਸਾਰ ਨੂੰ ਸਦਾ ਸਦਾ ਦੇ ਲਈ ਅਲਵਿਦਾ ਆਖ ਚੁੱਕੇ ਨੇ, ਜੱਦੀ ਪਿੰਡ ਪਹੁੰਚੇ ਹੋਏ ਨੇ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦਿਓ ਤੇ ਪਿੱਛੇ ਰਹਿੰਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੋ, ਕਿਉਂਕਿ ਬਹੁਤ ਵੱਡਾ ਜੋ ਕਿ ਘਾਟਾ ਹੈ। ਤੇ ਜਿਸ ਤਰੀਕੇ ਦੇ ਨਾਲ ਪਹਿਲਾਂ Khan saab ਦੀ ਅੰਮੀ ਦਾ ਜਾਣਾ, ਫਿਰ ਅੱਬੂ ਦਾ ਜਾਣਾ, ਦੁੱਖਾਂ ਦਾ ਪਹਾੜ ਇਸ ਵੇਲੇ ਉਹਨਾਂ ਦੇ ਉੱਪਰ ਟੁੱਟ ਚੁੱਕਿਆ ਹੈ। ਬਹੁਤ ਔਖੀ ਘੜੀ ਦੇ ਵਿੱਚੋਂ ਇਸ ਵੇਲੇ ਪੰਜਾਬੀ ਮਿਊਜ਼ਿਕ ਇੰਡਸਟਰੀ ਚੱਲਦੀ ਪਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਭੱਲਾ ਸਾਹਿਬ ਦਾ ਜਾਣਾ, ਫਿਰ ਆਹੂਜਾ ਸਾਹਿਬ ਦਾ ਜਾਣਾ, ਜਵੰਦਾ ਦਾ ਜਾਣਾ, ਫਿਰ ਨਾਲ ਦੀ ਨਾਲ ਉਹਨਾਂ ਤੋਂ ਅਗਲੇ ਹੀ ਦਿਨ ਜਿਹੜੇ ਬਾਡੀ ਬਿਲਡਰ ਨੇ ਉਹਨਾਂ ਦਾ ਵੀ ਜੋ ਕਿ ਦੇਹਾਂਤ ਹੋ ਜਾਂਦਾ ਹੈ, ਬਾਡੀ ਬਿਲਡਰ ਘੁੰਮਣ ਚਲੇ ਜਾਂਦੇ ਨੇ। ਤੇ ਹੁਣ ਦੁੱਖ ਭਰੀ ਖਬਰ ਪ੍ਰਾਪਤ ਹੋਈ ਹੈ ਕਿ ਪੰਜਾਬੀ ਗਾਇਕ Khan saab ਦੇ ਪਿਤਾ ਦੀ ਹਾਰਟ ਅਟੈਕ ਕਾਰਨ ਮੌਤ ਹੋ ਚੁੱਕੀ ਹੈ, ਜਿਸ ਕਾਰਨ ਅੱਜ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਵੇਗਾ। ਜੱਦੀ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਪੰਜਾਬੀ ਗਾਇਕ Khan saab ਦੇ ਉੱਪਰ ਦੁੱਖਾਂ ਦਾ